ਕੰਧ ਵਿੱਚ ਹੋਈਆਂ ਕੁਰਬਾਨ ਦੋ ਮਾਸੂਮ ਜਿੰਦਾਂ, ਜੰਗ ਵਿੱਚ ਹੋਈਆਂ ਕੁਰਬਾਨ ਦੋ ਮਾਸੂਮ ਜਿੰਦਾਂ। ਸਾਰਾ ਹੀ ਜਹਾਨ ਕੁਰਲਾਇਆ, ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਤੱਕ ਲਾਲਾਂ ਨੂੰ ਅਡੋਲ ਡੋਲ ਗਈਆਂ ਹੋਣੀਆਂ, ਦਿਲ ਪੱਥਰਾਂ ਦੇ ਰੋਏ ਤੱਕ ਰੂਹਾਂ ਸੋਹਣੀਆਂ। ਤੱਕ ਲਾਲਾਂ ਨੂੰ ਅਡੋਲ ਡੋਲ ਗਈਆਂ ਹੋਣੀਆਂ, ਦਿਲ ਪੱਥਰਾਂ ਦੇ ਰੋਏ ਤੱਕ ਰੂਹਾਂ ਸੋਹਣੀਆਂ। ਜੜ ਇੱਟਾਂ ਦੀ ਨਾ ਪੱਟ, ਅੰਗ ਵਧੇ ਜੋ ਵੀ ਕੱਟ। ਜੜ ਇੱਟਾਂ ਦੀ ਨਾ ਪੱਟ, ਅੰਗ ਵਧੇ ਜੋ ਵੀ ਕੱਟ। ਸੂਬੇ ਜ਼ਾਲਮ ਨੇ ਹੁਕਮ ਸੁਣਾਇਆ, ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਢੇਰ ਵੈਰੀਆਂ ਦੇ ਜੰਗ 'ਚ ਅਜੀਤ ਲਾ ਗਿਆ, ਸੀਰ ਭੁੱਲੇ ਨਾ ਜੋ ਕੌਮ 'ਚ ਜੁਝਾਰ ਪਾ ਗਿਆ। ਢੇਰ ਵੈਰੀਆਂ ਦੇ ਜੰਗ 'ਚ ਅਜੀਤ ਲਾ ਗਿਆ, ਸੀਰ ਭੁੱਲੇ ਨਾ ਜੋ ਕੌਮ 'ਚ ਜੁਝਾਰ ਪਾ ਗਿਆ। ਉੱਤੋਂ ਘੁੱਪ ਸੀ ਹਨੇਰਾ, ਲਾਲ ਪਿਆ ਮੂਹਰੇ ਤੇਰਾ। ਉੱਤੋਂ ਘੁੱਪ ਸੀ ਹਨੇਰਾ, ਲਾਲ ਪਿਆ ਮੂਹਰੇ ਤੇਰਾ। ਪੈਰ ਡਿੱਗੇ ਤੂੰ ਅਜੀਤ ਤੇ ਟਿਕਾਇਆ, ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ ਤੇਰਾ ਧੰਨ ਜਿਗਰਾ। ਜਦੋਂ ਮਾਛੀਵਾੜੇ ਆਇਆ, ਰਾਹ ਉੱਪਰੇ ਤੇ ਸੁੰਨੇ, ਜਾਮਾ ਲੀਰੋ ਲੀਰ ਹੋਇਆ ਪੱਬ ਸੂਲਾਂ ਨੇ ਪਰੁੰਨੇ। ਜਦੋਂ ਮਾਛੀਵਾੜੇ ਆਇਆ, ਰਾਹ ਉੱਪਰੇ ਤੇ ਸੁੰਨੇ, ਜਾਮਾ ਲੀਰੋ ਲੀਰ ਹੋਇਆ ਪੱਬ ਸੂਲਾਂ ਨੇ ਪਰੁੰਨੇ। ਦੁੱਖ ਪਵੇ ਭਾਵੇਂ ਸਹਿਣਾ, ਭੱਠ ਖੇੜਿਆਂ ਦਾ ਰਹਿਣਾ, ਨੂਰੀ ਮੁਖ ਵਿੱਚੋਂ ਸ਼ਬਦ ਅਲਾਇਆ। ਦਾਤਾ ਤੇਰਾ ਧੰਨ ਜਿਗਰਾ, ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ। ਦਾਤਾ।
ਦਾਤਾ ਤੇਰਾ ਧੰਨ ਜਿਗਰਾ। ਮਹਿਲ ਪੰਥ ਦਾ ਬਣਾਇਆ, ਥੰਮ ਪੁੱਤਰਾਂ ਦੇ ਲਾਏ, ਵੇਖ ਐਡੀ ਕੁਰਬਾਨੀ ਲਾਭ ਚਿੱਤ ਘਬਰਾਏ। ਮਹਿਲ ਪੰਥ ਦਾ ਬਣਾਇਆ, ਥੰਮ ਪੁੱਤਰਾਂ ਦੇ ਲਾਏ, ਵੇਖ ਐਡੀ ਕੁਰਬਾਨੀ ਲਾਭ ਚਿੱਤ ਘਬਰਾਏ। ਨੌਵੇਂ ਗੁਰੂ ਦੇ ਦੁਲਾਰੇ, ਤੈਥੋਂ ਜਾਈਏ ਬਲਿਹਾਰੇ। ਨੌਵੇਂ ਗੁਰੂ ਦੇ ਦੁਲਾਰੇ, ਤੈਥੋਂ ਜਾਈਏ ਬਲਿਹਾਰੇ। ਕੌਮ ਲਈ ਸਰਬੰਸ ਤੂੰ ਲੁਟਾਇਆ, ਦਾਤਾ ਤੇਰਾ ਧੰਨ ਜਿਗਰਾ। ਹੰਝੂ ਅੱਖੀਆਂ ਚੋਂ ਇੱਕ ਵੀ ਨਾ ਆਇਆ, ਦਾਤਾ ਤੇਰਾ ਧੰਨ ਜਿਗਰਾ, ਦਾਤਾ ਤੇਰਾ ਧੰਨ ਜਿਗਰਾ, ਦਾਤਾ ਤੇਰਾ ਧੰਨ ਜਿਗਰਾ।